Khuaspur TV ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਨੂੰ jai gurudev, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਸੰਤ ਹਰੀਦਾਸ ਉਦਾਸੀਨ ਆਸ਼ਰਮ ਪਿੰਡ ਕੂਪਰ ਢਿੱਬਰ ਵਿਖੇ ਬ੍ਰਹਮਲੀਨ 108 ਸੰਤ ਸੁਰਿੰਦਰ ਦਾਸ ਮਹਾਰਾਜ ਜੀ ਦੀ ਪਾਵਨ ਯਾਦ ਦੇ ਵਿੱਚ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਚੱਲ ਰਿਹਾ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਜਿੱਥੇ ਬਹੁਤ ਵੱਡੇ ਪੱਧਰ ਦੇ ਉੱਤੇ ਨੌਜਵਾਨਾਂ ਨੇ ਖੂਨਦਾਨ ਕੀਤਾ ਹੈ, ਉੱਥੇ ਹੀ ਨਿਵੇਕਲੇ ਤੌਰ ਦੇ ਉੱਤੇ ਇੱਕ ਲੇਡੀ ਜਿਨ੍ਹਾਂ ਦਾ ਨਾਮ ਵੰਦਨਾ ਭਾਰਤੀ ਜੀ ਸਟਿਆਣੇ ਤੋਂ ਹੁਸ਼ਿਆਰਪੁਰ ਤੋਂ ਨੇ। ਤੇ ਆਮ ਤੌਰ ਦੇ ਉੱਤੇ ਜਿੱਥੇ ਨੌਜਵਾਨ ਵਰਗ ਜਾਂ ਜਿਹੜਾ ਪੁਰਸ਼ ਵਰਗ ਆ ਉਹ ਖੂਨਦਾਨ ਨੂੰ ਲੈ ਕੇ ਜਿਹੜਾ ਕਾਫੀ ਹੈਜ਼ੀਟੇਟ ਕਰਦਾ ਆ ਜਾਂ ਡਰਦਾ ਆ, ਪਰ ਇੱਕ ਲੇਡੀ ਦੇ ਤੌਰ ਦੇ ਉੱਤੇ ਮਤਲਬ ਉਹਨਾਂ ਨੇ ਖੂਨਦਾਨ ਕੀਤਾ ਹੈ। ਤੇ ਹੋਰ ਵੀ ਅਚੰਭੇ ਵਾਲੀ ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਉਹਨਾਂ ਨੇ ਚੌਥੀ ਵਾਰ ਅੱਜ ਖੂਨਦਾਨ ਜਿਹੜਾ ਆਪਣਾ ਕੀਤਾ ਹੈ। ਤੇ ਆਓ ਆਪਾਂ ਤੁਹਾਨੂੰ ਵੰਦਨਾ ਭਾਰਤੀ ਜੀ ਦੇ ਨਾਲ ਰੂਬਰੂ ਕਰਵਾਉਂਦੇ ਹਾਂ।
ਵੈਸੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੰਦਨਾ ਭਾਰਤੀ।
ਕਿੱਥੋਂ ਆਏ ਹੋ?
ਅਸੀਂ ਸਟਿਆਣੇ ਤੋਂ।
ਅੱਛਾ ਜੀ, ਤੇ ਕਿੰਨੀ ਵਾਰ ਖੂਨਦਾਨ ਕਰ ਰਹੇ ਹੋ?
ਮੈਂ ਚੌਥੀ ਵਾਰ।
ਕਿੱਦਾਂ ਦਾ ਲੱਗ ਰਿਹਾ ਖੂਨਦਾਨ ਕਰਕੇ?
ਬਹੁਤ ਵਧੀਆ ਲੱਗ ਗਿਆ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗੀ ਵੀ ਸਭ ਨੂੰ ਦੇਣਾ ਚਾਹੀਦਾ ਆ।
ਅੱਛਾ ਜੀ।
ਹਾਂਜੀ, ਚਲੋ ਕਿਸੇ ਦੀ ਜਾਨ ਬਚ ਸਕਦੀ ਆ ਸਾਡੇ ਨਾਲ, ਖੂਨ ਦੇਣ ਨਾਲ, ਤਾਂ ਬਹੁਤ ਵਧੀਆ ਆ, ਦੇਣਾ ਚਾਹੀਦਾ ਸਾਰਿਆਂ ਨੂੰ।